ਇਹ ਟ੍ਰੇਨ ਡਿਫਰੈਂਟ ਹੈ ਨਾ ਉਹਦੇ। ਹਾਂ, ਹਰ ਇੱਕ ਦਾ ਡੱਬਾ ਕੰ- ਤੋਂ ਬੰਦ ਬੰਦ ਆਉਂਦਾ। ਲੰਘ ਜਾ, ਇੰਨੇ ਚ ਤਾਂ ਆਪਾਂ ਲੰਘ ਵੀ ਜਾਣਾ। ਆ ਤਾਂ ਮੇਰੇ ਗਰੁੱਪ ਹੀ ਆ, ਸਟੂਡੈਂਟਸ ਗਰੁੱਪ ਹੋਣਾ ਮੇਬੀ। ਹਾਂ, ਆਹ ਦੇਖੋ ਜੀ ਪੁਤਲਾ, ਤੇ ਆਹ ਦੇਖੋ ਇੱਥੇ ਵੀ ਕਚਰਾ ਕਿੱਦਾਂ ਡਿੱਗਿਆ ਹੈ ਨਾ, ਖਾ ਪੀ ਕੇ ਸੱਟੀ ਜਾਂਦੇ ਆ। ਹੜ ਲਓ ਵੀ ਕੰਸਰਟ ਚੱਲਦਾ ਪਿਆ ਸੀ ਇੱਥੇ, ਆਪਾਂ ਵੀ ਦੇਖ ਲਿਆ। ਇੱਥੋਂ ਤੁਹਾਨੂੰ ਵੈਜੀਟੇਰੀਅਨ ਦੀ ਆਸ ਹੋ ਸਕਦੀ ਹੈ ਕਿ ਮਿਲੂੰਗਾ। ਆ ਦੇਖੋ, ਪਟੜੀ ਤੇ ਲਿਖਿਆ ਹੈ, ਪਟੜੀ ਤੋਂ ਦੂਰ ਰਹੋ, ਪੰਜਾਬੀ 'ਚ ਲਿਖ ਦਿੱਤਾ ਆ ਤਾਂ ਕਿ ਵੀ ਪੰਜਾਬੀ ਪ੍ਰੋਪਰ ਪੜ੍ਹ ਲੈਣ, ਕਿਉਂਕਿ ਇੱਥੇ ਜ਼ਿਆਦਾ ਪੰਜਾਬੀ ਕਮਿਊਨਿਟੀ ਹੈ, ਇਸ ਕਰਕੇ ਉਹਨੇ ਪੰਜਾਬੀ 'ਚ ਹੀ ਲਿਖ ਦਿੱਤਾ। ਇੱਥੇ ਜਾਣਾ ਆਪਾਂ CANARY WHARF, ਇੱਥੇ ਜਾਣਾ ਆਪਾਂ ਅੱਜ। ਆ ਗਈ। ਚਲੋ, ਇੱਥੇ ਖੜਨਾ ਹੀ ਪੈਣਾ, ਜਗ੍ਹਾ ਤਾਂ ਹੈ ਨਹੀਂ, ਸਾਰੇ ਪਾਸੇ ਭਰਿਆ ਹੈ। ਕਾਫੀ ਲੰਬੀ ਹੈ ਨਾ ਮਾਲ ਗੱਡੀ, ਅਤੇ ਮਾਲ ਗੱਡੀ ਉੱਪਰ ਗ੍ਰੈਫਿਟੀ ਵੀ ਕੀਤੀ ਹੋਈ ਵਿੱਚ।
This is an Elizabeth Line service to Abbey Wood via Canary Wharf.
ਤਾਂ ਵਧੀਆ ਲੱਗਦਾ। ਕਿੱਦਾਂ ਐਲਿਜ਼ਾਬੈਥ ਲਾਈਨ ਆ ਥੱਲੇ, ਆਪਾਂ ਵੇ ਆਊਟ ਕਰਨਾ ਉਹਦੇ ਸਾਹਮਣੇ, ਆਪਾਂ ਵੇ ਆਊਟ ਕਰਨਾ ਹੁਣ। ਲਓ ਬਈ, ਹੁਣ ਅਸੀਂ ਕਾਰਡ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ you are Sam Vlogger ਤੇ ਅੱਜ ਅਸੀਂ ਆਏ ਹਾਂ ਨਵੀਂ ਜਗ੍ਹਾ ਤੇ, ਸੈਂਟਰਲ ਲੰਡਨ ਦੇ ਵਿੱਚ ਘੁੰਮਦੇ ਪਏ ਹਾਂ। ਸੈਂਟਰਲ ਲੰਡਨ ਤੋਂ ਅੱਗੇ ਆਪਾਂ ਆਏ ਅੱਜ CANARY WHARF. ਬਹੁਤ ਹੀ ਸੋਹਣੀ ਲੋਕੇਸ਼ਨ ਆ, ਬਹੁਤ ਹੀ ਸੋਹਣੀ ਜਗ੍ਹਾ ਆ ਤੇ ਕਾਫੀ ਟੂਰਿਸਟ ਇੱਥੇ ਵੀ ਆਉਂਦੇ ਆ। ਸੇਮ ਐਜ਼ ਜਿੱਦਾਂ ਲੰਡਨ ਟਾਵਰ ਤੇ ਜਾਂਦੇ ਆ, ਜਿਹੜਾ ਬ੍ਰਿਜ ਵੀ ਕਹਿੰਦੇ ਆਪਾਂ, ਲੰਡਨ ਆਈ ਜਾਂਦੇ ਆ, ਉੱਦਾਂ CANARY WHARF ਇੱਕ ਕਾਫੀ ਫੇਮਸ ਪਲੇਸ ਆ ਇਸ ਲੰਡਨ ਦੀ ਤੇ ਉੱਥੇ ਅਸੀਂ ਆਏ ਆ ਤੇ ਨਾਲ ਆ ਮੇਰਾ ਭਰਾ ਕਮਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਅਸੀਂ ਆਏ ਅੱਜ ਇੱਥੇ ਤੇ ਆਪਾਂ CANARY WHARF ਨੂੰ ਐਕਸਪਲੋਰ ਕਰਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਇੱਥੇ ਦੇ ਨਜ਼ਾਰੇ। ਤੇ ਕਾਫੀ ਐਕਸਪੈਂਸਿਵ ਏਰੀਆ ਆ ਤੇ ਬਿਜ਼ਨਸਮੈਨਾਂ ਦਾ ਏਰੀਆ ਆ ਇਹ, ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਦੀ ਰਿਚ ਲਾਈਫ ਤੇ ਬਿਲਡਿੰਗਾਂ ਵਾਹਵਾ ਉੱਚੀਆਂ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰੀਆਂ।
ਬਿਲਡਿੰਗਾਂ।
ਤੇ ਪਿੱਛੇ ਆ ਪੈਂਦਾ ਪਿਆ, ਪਾਰਟੀ ਚੱਲਦੀ ਪਈ ਆ ਉੱਪਰ, ਕਿਉਂਕਿ ਅੱਜ ਹੈਗਾ ਸੈਟਰਡੇ, ਇੱਥੇ ਲੋਕੀ ਨਜ਼ਾਰੇ ਹੀ ਲੈਂਦੇ ਆ।
ਆ ਸ਼ੋਰ। ਹਾਂਜੀ।
ਠੀਕ ਆ, ਤੇ ਚੱਲਦੇ ਆ ਸ਼ਿਪਸ ਵਗੈਰਾ, ਛੋਟੀਆਂ ਛੋਟੀਆਂ ਬੋਟਾਂ ਤੇ ਲੋਕੀ ਇੰਜੋਏ ਕਰਦੇ ਆ ਤੇ ਆਪਾਂ ਵੀ ਤੁਹਾਨੂੰ ਸਾਰਾ ਇੱਥੇ ਦਾ ਵਿਊ ਦਿਖਾਵਾਂਗੇ। ਤੇ ਇਦਾਂ ਹੀ ਘੁੰਮਦਾ ਹੈ ਸਾਰੇ ਕੈਨਲ ਉਹ ਦੂਰ ਤੱਕ। ਤੇ ਆਹ ਇੱਥੇ ਦਾ ਆ ਨਕਸ਼ਾ ਦੱਸਿਆ ਹੋਇਆ ਤੇ ਆਹ ਜਿਹੜਾ ਜਾਂਦਾ ਆ ਇਹ ਬੋਟਾਂ ਤੁਹਾਨੂੰ ਮੈਂ ਦਿਖਾਉਂਦਾ ਆ ਸਾਰਾ ਉਹਦਾ ਇਹ ਆ। ਅੱਜ ਥੋੜਾ ਦਿਨੇ ਆਇਆ ਮੈਂ, ਮੈਨੂੰ ਬੜਾ ਵਧੀਆ ਲੱਗਦਾ ਤੇ ਕਾਫੀ ਟਾਈਮ ਹੈਗਾ ਆ ਘੁੰਮਣੇ ਨੂੰ। ਤੇ ਰਾਤ ਨੂੰ ਇੱਥੇ ਜਿਹੜੀਆਂ ਬਿਲਡਿੰਗਸ ਵਗੈਰਾ ਵੀ ਤੁਸੀਂ ਮੇਰੇ ਪਿਛਲੇ ਬਲੌਗਾਂ 'ਚ ਦੇਖੀਆਂ ਹੋਣੀਆਂ, ਉਹ ਜਿਹੜੀਆਂ ਇਸ ਇਹ ਬਿਲਡਿੰਗਾਂ ਜ਼ਿਆਦਾ ਦਿਖਾਈ ਦਿੰਦੀਆਂ ਆ ਸੈਂਟਰਲ ਲੰਡਨ ਤੋਂ, ਉੱਥੋਂ ਜਿਹੜੀਆਂ ਲੰਡਨ ਆਈ ਤੋਂ ਉੱਥੋਂ ਵੀ ਦਿਖਾਈ ਦਿੰਦੀਆਂ ਇਹ ਬਿਲਡਿੰਗਸ। ਤੇ ਰਾਤ ਨੂੰ ਕਾਫੀ ਜ਼ਿਆਦਾ ਸੋਹਣਾ ਹੋ ਜਾਂਦਾ ਮਾਹੌਲ ਇੱਥੇ ਦਾ। ਤੇ ਆ ਤੁਸੀਂ ਦੇਖ ਸਕਦੇ ਆ ਬਿਲਡਿੰਗ ਤੇ ਧੁਰ ਤੱਕ ਕਾਫੀ ਉੱਚੀ ਹੈ ਤੇ ਕਾਫੀ ਫਲੋਰ ਜ਼ਿਆਦਾ ਹੈਗੇ ਇਸ ਬਿਲਡਿੰਗ 'ਚ। ਤੇ ਆਓ ਚੱਲਦੇ ਹਾਂ ਆਪਾਂ ਥੋੜ੍ਹਾ ਜਿਹਾ ਇੱਧਰ ਨੂੰ। ਵਾ ਇਹ ਆਪਾਂ ਕਹਿ ਦਿੰਦੇ ਸ਼ਹਿਰ 'ਚ ਆਏ ਆ,
ਹਾਂਜੀ।
ਹੁਣ ਇਹ ਪੂਰਾ ਸ਼ਹਿਰ ਲੱਗਦਾ ਪਿਆ ਤੇ ਲੱਗਦਾ ਆ ਵੀ ਹੁਣ ਕਿਸੇ ਜਗ੍ਹਾ ਤੇ ਪਹੁੰਚੇ ਆ। ਤੇ ਮੈਂ ਵੀ ਫਸਟ ਟਾਈਮ ਆਇਆ ਇੱਥੇ ਤੇ ਤੂੰ ਇਸ ਸੈਕਿੰਡ ਟਾਈਮ?
ਮੈਂ ਸੈਕਿੰਡ।
ਹਾਂ, ਇਹ ਸੈਕਿੰਡ ਟਾਈਮ ਆਇਆ, ਮੈਂ ਫਸਟ ਟਾਈਮ ਆਇਆ। ਤੇ ਪਹਿਲਾਂ ਵੀ ਪਲਾਨ ਬਣਾਇਆ ਸੀ ਆਉਣ ਦਾ, ਮੈਂ ਕੋਲ ਤਾਂ ਨਹੀਂ ਹੋਇਆ, ਇਹ ਆ ਗਿਆ ਚੁੱਪ ਚਪੀਤੇ ਹਨਾ। ਇਹਦਾ ਕੀ ਹੱਥਾਂ ਦਾ ਮੜੇ ਕਰੀ ਟੱਚ ਫ੍ਰੀ।
ਬੰਦ ਲਾ ਰਹੇ ਆ।
ਇਹ ਨਹੀਂ ਚੱਲਦਾ ਆ, ਪਤਾ ਨਹੀਂ ਕੁਛ ਕੀਤਾ ਹੋਇਆ ਨਹੀਂ। ਏਦਾਂ ਕਰਨਾ, ਏਦਾਂ ਹੱਥ, ਏਦਾਂ ਹੱਥ ਕਰ।
ਵੇਟ ਤਾਂ ਪਹਿਲੇ ਆਈ ਉਹ।
ਹਾਂ, ਆ ਪੂਰੀ ਕੱਚ ਦੀ ਬਿਲਡਿੰਗ ਆ ਜੀ ਬਣਾਈ ਉਹ ਆ, ਪੂਰਾ ਗਲਾਸ ਹੀ ਆ।
ਲਾਈਟ ਵੀ ਬਹੁਤ ਵਧੀਆ ਆਉਣਾ।
ਹਾਂ, ਇਹ ਸਾਰਾ ਲਾਈਟਾਂ ਦੇ ਨਾਲ ਚਮਕ ਜਾਣਾ ਇਹ। ਆਹ ਦੇਖੋ ਵਗੈਰਾ, ਬਹੁਤ ਕੁਛ ਹੈ ਇੱਥੇ ਦੇਖਣ ਨੂੰ ਤੇ ਇੰਜੋਏ ਕਰਨ ਦੇ ਲਈ ਵੀ। ਤਾਂ ਮੈਂ ਤਾਂ ਰੁਕਿਆ ਹੀ ਆ। ਇਹ ਦੇਖੋ ਆ ਗਏ
ਹੋ ਗਿਆ।
ਲੈਂਬਰਗਿਨੀ ਹੈ। ਦੇਖੋ ਤਾਂ ਘੈਂਟ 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 ਗੱਡੀਆਂ ਇੱਥੇ। ਤੇ ਆ ਗਿਆ ਕਿੱਦਾਂ ਆ, ਇੱਧਰ ਚੱਲਦੇ ਆ, ਉਹਦੇ ਅੰਦਰ ਚੱਲਦੇ ਆ।
ਕਿਹਦੇ ਹੋਰ?
ਆ ਤਾਂ ਮੇਰੇ ਕੋਈ ਗਰੁੱਪ ਹੀ ਆ, ਸਟੂਡੈਂਟਸ ਗਰੁੱਪ ਹੋਣਾ ਮੇਬੀ। ਆਹ ਦੇ ਕਿੰਨਾ ਸੋਹਣਾ ਲੱਗਦਾ ਨਾ। ਆ ਵੀ ਸਿੱਕੇ ਸਿੱਟੇ ਵਾ ਆ ਦੇ ਇੱਥੇ, ਇੱਥੇ ਵੀ ਸਿੱਕੇ ਸਿੱਟੇ ਵਾ ਮੈਨੂੰ ਲੱਗਦਾ ਵਿਸ਼ੇਸ ਦੇ ਲਈ। ਸਿੱਕੇ ਪੌਂਡ ਨਹੀਂ ਸਿੱਟਦੇ, ਸਾਰੇ ਪੈਨੀਆਂ ਹੀ ਸਿੱਟਦੇ ਆ। ਪੌਂਡ ਸੁੱਟੋ ਪੌਂਡ, ਦੇਖੀ ਹੱਥ ਪੈਂਦੇ ਇੱਥੇ। ਆਹ ਦੇ ਕਿੰਨਾ ਸੋਹਣਾ ਲੱਗਦਾ ਪਿਆ। ਪਤਾ ਨਹੀਂ ਇੱਥੇ ਹਨਾ ਇਹ ਸਿੱਕੇ ਸਿੱਟੇ ਹੋ ਆ, ਮੇਬੀ ਵਿਸ਼ੇਸ ਕਰਦੇ ਹੋਣਗੇ ਇੱਥੇ, ਪਤਾ ਨਹੀਂ ਕੀ ਚੱਕਰ ਆ, ਪਰ ਵੈਸੇ ਸਿੱਟਣੇ ਨਹੀਂ ਚਾਹੀਦੇ ਸਿੱਕੇ ਮੇਰੇ ਹਿਸਾਬ ਨਾਲ। ਬਸ ਸਿੱਟੇ ਹੋਏ ਆ, ਸਭ ਪਾਸੇ ਕੋਈ ਨਾ ਕੁਛ ਹੁੰਦਾ ਹੀ ਰਹਿੰਦਾ। ਜਦ ਇੱਥੇ ਦਾ ਕੋਈ ਨਾ ਕਾਫੀ ਕੂਫੀ ਹੋਣੀ ਆ। ਆਹ ਦੇ ਕਿੰਨਾ ਸੋਹਣਾ ਲੱਗਦਾ ਪਿਆ ਯਾਰ ਅੰਦਰੋਂ ਹਨਾ। ਆਹ ਦੇ ਇੰਜ ਲੱਗਦਾ ਤਾਂ ਆਪਾਂ ਜੰਗਲ ਆ ਹਨਾ।
ਹਾਂ, ਚੱਕਾਂ ਮੈਂ ਤੇ ਆਪਾਂ ਇੱਥੇ ਕੇਬਲ ਕਾਰਸ ਵੀ ਆ, ਤੇ ਉਹ ਕੇਬਲ ਕਾਰ ਦੇ ਵਿੱਚ ਬੰਦਾ ਬਹਿ ਕੇ ਜਾਂਦਾ ਆ ਦੂਸਰੀ ਲੋਕੇਸ਼ਨ ਤੇ, ਤੇ ਉਹ ਉਹਦਾ ਵੀ ਆਪਾਂ ਜਾਵਾਂਗੇ, ਉੱਥੇ ਬੈਠਾਂਗੇ ਤੇ ਦਿਖਾਵਾਂਗੇ ਉੱਥੇ ਦਾ ਵੀ ਵਿਊ। ਉਹ ਕਨੈਲ ਦੇ ਉੱਪਰ 'ਚ ਹੀ ਜਾਂਦੀ ਆ, ਪਾਣੀ ਦੇ ਉੱਪਰ 'ਚ ਹੀ ਜਾਂਦੀ ਆ ਉਹ, ਤੇ ਉਹ ਬਹੁਤ ਵਧੀਆ ਵਿਊ ਉੱਥੋਂ ਦਿਖਦਾ। ਤੇ ਹੁਣ ਆਪਾਂ ਜਾਵਾਂਗੇ ਉਸ ਸਾਈਡ ਵੱਲ ਨੂੰ, ਹਨਾ? ਤੇ ਹੁਣ ਆਪਾਂ ਉਸ ਸਾਈਡ ਵੱਲ ਜਾਂਦੇ ਹਾਂ ਤੇ ਵਿੱਚ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਹੋਰ ਵਿਊ। ਆਹ ਦੇਖੋ, ਆਹ ਸਾਰੀ ਗਲਾਸ ਹੀ ਆ ਬਿਲਡਿੰਗ ਜਿਹੜੀ ਵੀ ਆ, ਗਲਾਸ ਦੀ ਆ ਸਾਰੀ। ਇੰਫਰਾਸਟਰਕਚਰ ਵਾਕਈ ਬਹੁਤ ਸੋਹਣਾ ਬਣਾਇਆ ਹੋਇਆ। ਤੇ ਬਣਾ ਲਾ ਇੱਥੇ। ਇਹ ਜੰਪ ਜਿਹਾ ਮਾਰਦਾ ਤੁਰੇ ਤੇ, ਹਨਾ? ਆ ਦੇਖੋ ਦੇ, ਇਹ ਤਾਂ ਜੰਪ ਜੰਪ ਜਿਹਾ ਮਾਰਦਾ, ਹਨਾ?
ਹਾਂਜੀ ਠੀਕ।
ਆ ਜਿਹੜਾ ਪੁਲ ਜਿਹਾ ਹਨਾ, ਹਨਾ, ਜੰਪ ਮਾਰਦਾ।
ਹਾਂ, ਇਹ ਜੰਪ ਜਿਹਾ ਮਾਰਦਾ।
ਅੱਛਾ, ਉਹ ਆਹ ਟ੍ਰੇਨ ਦਾ ਹੈ ਨਾ ਇਹ। ਅੱਛਾ, ਨਿਕਲਦੀ ਆ ਟ੍ਰੇਨ। ਇਹ ਟ੍ਰੇਨ ਡਿਫਰੈਂਟ ਹੈ ਨਾ ਉਹਦੇ। ਹਾਂ, ਹਰ ਇੱਕ ਦਾ ਡੱਬਾ ਤੋਂ ਬੰਦ ਬੰਦ ਆਉਂਦਾ।
You know, it's like the kind of walk, um, you know, it's the kind of walk where they look
ਚੱਲ ਆ ਜਾ। ਝਟਕਾ ਦਿੰਦਾ ਪਤੰਦਰ।
ਹੁਣ ਤੂੰ ਯਾਦ ਆ ਤੈਨੂੰ
ਹੁਣ ਲੱਗ ਜਾਣਾ ਜਾਣਾ ਅਸੀਂ।
ਹਨਾ?
ਉਹ ਜਾਂਦੇ।
ਹਾਂ, ਐਲਿਜ਼ਾਬੈਥ ਥੱਲੇ ਨੂੰ ਚੱਲ ਫੇ,
ਚਲੋ ਚਲੋ, ਉੱਠ ਕੇ ਚੱਲੀਏ।
ਤੂੰ ਛੇਤੀ ਨਿਕਲ। ਤੇ ਨਾ ਕਿੱਦਾਂ ਸਭ ਪਾਰਟੀ ਦਾ ਮਾਹੌਲ ਹੀ ਚੱਲਦਾ ਪਿਆ। ਹਾਂ, ਯਾ ਹਿਸਟਰੀ they doing magic. ਲਓ ਬਈ, ਤੇ ਆ ਬਾਹਰ ਛੋਟਾ ਜਿਹਾ ਆ ਹੈ ਜੀ ਕੇਬਲ ਕਾਰ। ਆ ਹੈ ਜੀ ਕੇਬਲ ਕਾਰ ਦਾ ਜਿਹਦਾ ਸਿਆਪਾ ਪਿਆ ਇੰਨੇ ਟਾਈਮ ਦਾ, ਕੇਬਲ ਕਾਰ ਨਹੀਂ ਲੱਭਣ ਚ ਆਉਂਦੀ ਸੀ। ਤੇ ਤੁਸੀਂ ਦੇਖੋ ਆਉਂਦੇ ਪਿੱਛੇ ਮੇਰੇ ਤੇ ਨਾ ਮੁੰਡਾ ਤੇ ਕਾਫੀ ਪਾਣੀ ਦੇ ਵਿੱਚ ਇੱਥੇ ਨਹਾਉਣ ਨਹਾਉਣ ਨਹਾਉਂਦੇ ਵੀ ਆ ਤੇ ਆਉਂਦੇ ਫਨ ਸ਼ਨ ਕਿੱਦਾਂ ਕਰਦੇ ਪਏ ਆ।
ਦੇਖ ਲਾ ਹੁਣ। ਆਹ ਦੇਖੋ, ਪਾਣੀ ਕੋ ਡਿੱਗ
ਅੱਛਾ, ਉਹਦੇ ਨਾਲ ਇੱਦਾਂ ਜਾਂਦੇ ਆ।
ਤਾਂ ਸਿਕਿਉਰਿਟੀ ਵੀ ਆ ਵਿੱਚ। ਤੇ ਇੱਥੇ ਦੀ ਕੇਬਲ ਕਾਰ ਦਾ ਇਹ ਆ ਮਾਹੌਲ, ਤੇ ਰਾਤ ਨੂੰ ਥੋੜਾ ਹੋਰ ਜਗਮਗ ਹੋ ਜਾਣਾ ਹੈ, ਸੋਹਣੇ ਨਾਲ ਲਾਈਟਾਂ ਚੱਲਦੀਆਂ, ਰਾਤ ਭਰ ਚੱਲਦੀ ਰਹਿੰਦੀਆਂ ਕੇਬਲ ਕਾਰਾਂ। ਤੇ ਇੱਥੋਂ ਬੈਠਾ ਦੇਖਦੇ ਹਾਂ ਹੁਣ, ਉਹ ਸਾਹਮਣੇ ਹੈਗਾ ਟਿਕਟ ਕਾਊਂਟਰ, ਇੱਥੋਂ ਲੈਣੀ ਆ ਟਿਕਟ, ਤੇ ਟਿਕਟ ਤੋਂ ਬਾਅਦ ਵਿੱਚ ਤੁਹਾਡਾ ਆਊਗਾ ਨੰਬਰ ਤੇ ਵਿੱਚ ਬੈਠਣ ਦਾ। ਦੇਖਦੇ ਹਾਂ ਕੀ ਪ੍ਰਾਈਸ ਚੱਲਦਾ ਹੈ ਟਿਕਟ ਦਾ।
ਵੀ ਆਈ ਪੀ ਦਾ
ਕਿਹਦਾ
ਵੀ ਆਈ ਪੀ
ਇੱਥੇ ਵੀ ਆਈ ਪੀ ਵਾਲਾ ਸਿਸਟਮ ਵੀ ਆ ਯਾਰ? ਵੀ ਆਈ ਪੀ ਵਾਲਾ ਸਿਸਟਮ ਕਦੋਂ ਖਤਮ ਹੋਣਾ ਇਹ?
ਇੱਥੇ ਕਾਰਡ ਪ੍ਰਾਈਸ।
ਤੇ ਆਹ ਦੇਖੋ, ਇੱਥੇ ਵੀ ਕਚਰਾ ਕਿੱਦਾਂ ਡਿੱਗਿਆ ਹੈ ਨਾ, ਖਾ ਪੀ ਕੇ ਸੱਟੀ ਜਾਂਦੇ ਆ, ਹਟਦੇ ਹੈ ਨਹੀਂ ਆ ਜਨਤਾ ਕਿਤੇ ਪਾਸੇ ਵੀ ਖਲਾਰਾ ਪਾਉਣ ਤੋਂ। ਤੇ ਆਹ ਦੇ ਆਹ ਤੱਕ ਆਹ ਦੇਖ ਪਲਾਸਟਿਕ ਬੋਤਲ ਆ ਸਾਹਮਣੇ ਤੋਂ ਦੇਖਦਾ, ਆਹ ਦੇਖੋ, ਹਾਂ ਜਨਤਾ ਪੂਰਾ ਇੰਜੋਏ ਕਰਦੀ ਆ। ਇਸ ਕਰਕੇ ਸਵੀਮਿੰਗ ਆਉਣੀ ਜ਼ਰੂਰੀ ਹੈ ਇਹ ਕੰਮ ਕਰਨ ਤੋਂ ਪਹਿਲਾਂ। ਤੇ ਇੱਥੋਂ ਟਿਕਟ ਲੈ ਕੇ ਤੇ ਆ ਉਧਰੋਂ ਟਿਕਟਾਂ ਲੈਣੀਆਂ ਤੇ ਫਿਰ ਇੱਥੇ ਖੜਨਾ। ਆ ਜਾ। ਅਡਲਟ ਦੇ ਤੇਰਾਂ pound round trip, one way ਤੁਹਾਡਾ ਹੈਗਾ ਸੱਤ ਪਾਉਂਡ। ਤੇ ਜੇ ਤੁਸੀਂ ਵਨ ਵੇ ਜਾਂਦੇ ਆ, ਜੇ ਤੁਸੀਂ ਜਾ ਕੇ ਫਿਰ ਵਾਪਸ ਆਉਣਾ ਤਾਂ ਫਿਰ ਤੇਰਾਂ ਪਾਉਂਡ, ਮਤਲਬ ਇੱਕ ਪਾਉਂਡ ਤੁਸੀਂ ਬਚਾ ਸਕਦੇ ਆ ਅਡਲਟ ਦੀ ਸਿੰਗਲ, ਤੇ ਬੱਚੇ ਦੀ ਸਾਢੇ ਤਿੰਨ ਪਾਉਂਡ। ਸਹੀ ਆ। ਲੈਂਦੇ ਆ ਫਿਰ ਟਿਕਟ, ਤਾਂ ਫਿਰ ਚੱਲਦੇ ਆ ਕੇਬਲ ਕਾਰ ਦੇ ਅੰਦਰ। ਆਹ ਟਿਕਟ ਕਾਊਂਟਰ, ਇੱਥੋਂ ਲੈਣੀ ਹੈ ਜੀ ਟਿਕਟ, ਤੇ ਲੈਂਦੇ ਆ ਆਪਣੀ ਟਿਕਟ ਆਪਾਂ। ਲਓ ਜੀ, ਉਹ ਕਹਿੰਦੇ ਤੁਹਾਨੂੰ ਸਿਰਫ ਕਾਰਡ ਹੀ ਟੱਚ ਕਰਨਾ ਪੈਣਾ ਤੁਹਾਡਾ ਬੈਂਕ ਦਾ, ਸਾਨੂੰ ਟਿਕਟ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਵਨ ਵੇ ਲੈਣੀ ਆ ਸੱਤ ਪਾਉਂਡ ਦੀ, ਤਾਂ ਟੂ ਵੇ ਕੀ ਕਰਨੀ ਹੈ? ਦੇਖ ਲਾਂਗੇ, ਉੱਥੋਂ ਜਾਣਾ ਹੋਇਆ ਤਾਂ ਫਿਰ ਵਾਪਸ ਆ ਜਾਊਂਗਾ। ਅਸਾਂ ਇਸ ਦਾ ਮਾਹੌਲ ਦੇਖੂੰਗਾ ਕੀ ਹਿਸਾਬ ਕਿਤਾਬ ਆ ਸਾਰਾ। ਆਇਆ ਕਿਊ ਦੇਖੋ। ਲੋ ਵੀ ਹੁਣ ਅਸੀਂ ਜਾਵਾਂਗੇ ਕੇਬਲ ਕਾਰ ਸਾਈਡ ਵੱਲ ਨੂੰ, ਤੇ ਟਿਕਟ ਆਪਾਂ ਟੈਪ ਕਰਤਾ ਤੇ ਸੱਤ ਪਾਉਂਡ ਕੱਟ ਲਏ ਆ। ਟਿਕਟ ਬਾਏ ਕਰਨ ਦੀ ਕਹਿੰਦੇ ਲੋੜ ਨਹੀਂ, ਤੁਸੀਂ ਸਿੱਧਾ ਕਾਰਡ ਟੱਚ ਕਰੋ ਤੇ ਤੁਹਾਡੇ ਪੈਸੇ ਆਟੋਮੈਟਿਕਲੀ ਸੱਤ ਪਾਉਂਡ ਕੱਟ ਹੋ ਗਏ। ਤੇ ਹੁਣ ਚੱਲਦੇ ਹਾਂ ਸਿੱਧਾ ਕੇਬਲ ਕਾਰ, ਇੱਥੋਂ ਬਹਿੰਦੇ ਹੀ ਸਾਰੇ। ਹਾਂ, ਇੱਥੋਂ ਆ ਜੀ ਸਿਟਿੰਗ ਦੀ ਲੰਬੀ ਕਿਊ ਆ ਲੱਗੀ। ਤੇ ਹੁਣ ਇੱਥੋਂ ਮੈਂ ਜਾਊਂਗਾ ਕੇਬਲ ਕਾਰ ਦੇ ਵਿੱਚ, ਤੇ ਉੱਥੇ ਤੋਂ ਅੰਦਰ ਦੇ ਵਿੱਚ ਬਹਿ ਕੇ ਤਾਂ ਤੁਹਾਨੂੰ ਉੱਥੇ ਦਾ ਵਿਊ ਦਿਖਾਵਾਂਗਾ। ਓਏ
لا بس
الجاكيت مظبوط.
Oh, what a view.
مش هكدب عليكي. طيب ماشي كويس. تحفة يا جماعة.
شيل الازازه، أيوه عادي. يلا خلاص.
ਜੇ ਵਾਪਸ ਆਉਣਾ ਤਾਂ ਵਧੀਆ ਸੀਗਾ ਕੇਬਲ ਕਾਰ ਦਾ ਮਾਹੌਲ। ਤੇ ਜਿੱਦਾਂ ਹੁਣ ਰਾਤ ਜਿੱਦਾਂ ਪਈ ਜਾਣੀ ਆ, ਫਿਰ ਲਾਈਟਾਂ ਦੇ ਨਾਲ ਹੋਰ ਜ਼ਿਆਦਾ ਸੋਹਣਾ ਲੱਗਦਾ ਇੱਥੇ ਦਾ। ਤੇ ਮੈਂ ਸੋਚ, ਮੇਰਾ ਉਮੀਦ ਆ ਕਿ ਮੈਂ ਰਾਤ ਦਾ ਵਿਊ ਵੀ ਕੈਪਚਰ ਕਰਾਂ ਇੱਥੇ ਦਾ, ਤੇ ਕਿੰਨਾ ਜ਼ਿਆਦਾ ਜਗਮਗ ਹੁੰਦਾ ਨਾ ਫਿਰ ਰਾਤ ਨੂੰ, ਕਿਉਂਕਿ ਲਾਈਟਸ ਦੇ ਨਾਲ ਹੋਰ ਜ਼ਿਆਦਾ ਚੀਜ਼ ਸੋਹਣੀਆਂ ਲੱਗਦੀਆਂ। More people are enjoying here. ਪਾਰਟੀਆਂ ਸ਼ਾਰਟੀਆਂ ਚੱਲਦੀਆਂ ਵੀ ਕਰ ਸਕਦੇ ਆ। ਗੱਡੀ ਲੈਣ ਲੱਗੀ ਹੈ। ਚੈਲੜੀਆਂ ਖਾਣ ਪੀਣ ਦੀਆਂ ਸ਼ੋਪਾਂ, ਨੌਨ ਵੈਜ ਹੀ ਆ ਜ਼ਿਆਦਾ। ਇਸ ਜਗ੍ਹਾ 'ਤੇ ਆਉਂਗੇ ਤੁਹਾਨੂੰ ਨੌਨ ਵੈਜ ਹੀ ਮਿਲੂਗਾ, ਵੈਜੀਟੇਰੀਅਨ ਤਾਂ ਬਹੁਤ ਜ਼ਿਆਦਾ। ਇਸ ਏਰੀਏ ਤਾਂ ਸੈਂਟਰਲ ਲੰਡਨ ਆਉਂਦੇ ਤਾਂ ਵੈਜੀਟੇਰੀਅਨ ਬੜਾ ਔਖਾ ਮਿਲਦਾ, ਨੌਨ ਵੈਜ ਤਾਂ ਭਰਮਾਰ ਆ, ਤੇ ਜਿਹੜੇ ਵੈਜੀਟੇਰੀਅਨ ਆ ਉਹਨਾਂ ਲਈ ਥੋੜ੍ਹਾ ਡਿਫੀਕਲਟ ਹੋ ਜਾਂਦਾ ਆ। ਇੱਥੇ ਆਪਾਂ ਕਾ ਇੰਡੀਅਨ ਰੈਸਟੋਰੈਂਟ ਵੀ ਸਟਰੀਟ ਫੂਡ ਆ ਗਿਆ, ਇੰਡੀਅਨ ਰੈਸਟੋਰੈਂਟ ਗਿਆ ਤਾਂ ਸਟਰੀਟ ਫੂਡ ਆ ਗਿਆ ਇੰਡੀਅਨ ਦਾ। ਇੱਥੋਂ ਤੁਹਾਨੂੰ ਵੈਜੀਟੇਰੀਅਨ ਦੀ ਆਸ ਹੋ ਸਕਦੀ ਹੈ ਕਿ ਮਿਲੂਗਾ।
ਲੈ ਵੀ
Thank you so much. Um, if you like this set and enjoy yourself, please consider following me on Instagram. Thank you so much.
ਲਓ ਵੀ ਕੰਸਰਟ ਚੱਲਦਾ ਪਿਆ ਸੀ ਇੱਥੇ, ਆਪਾਂ ਵੀ ਦੇਖ ਲਿਆ ਤੇ ਫਿਨਿਸ਼ ਹੋ ਗਿਆ। ਮੈਂ ਕਿਹਾ ਚੱਲ ਹੁਣ ਆਹ ਦੇਖ ਲਓ ਮਾਰਕੀਟ ਆ, ਇੱਥੇ ਲੱਗੇ ਹੋਏ ਫੂਡ ਵਗੈਰਾ, ਬਰਗਰ ਵਗੈਰਾ ਤੇ ਹਾਈਐਸਟ ਪ੍ਰਾਈਸ ਦੇ ਨਾਲ, ਤੇ ਨੌ ਦਸ ਪਾਉਂਡ ਦੀ ਚੀਜ਼ ਆ, ਤਾਂ ਨੌ ਪੁਆਇੰਟ ਪੰਜ ਪਾਉਂਡ, ਨੌ ਪੁਆਇੰਟ ਪੰਜ ਪਾਉਂਡ, ਉਹ ਵੀ ਮਤਲਬ ਦਸ ਪਾਉਂਡ ਦੇ ਲਾਗੇ ਛਾਗੇ। ਕੇਕਸ ਆ ਤੇ ਇੱਧਰ ਵੀ ਆ। ਆਹ ਖਾਣ ਪੀਣ ਵਾਲਾ ਸਾਰਾ ਮਾਹੌਲ ਦੇਖ ਲਓ, ਤੇ ਆਹ ਸਿਕਿਉਰਿਟੀ ਹੋਣੀ ਆਪਸ ਵਿੱਚ ਹੀ ਲੱਗੇ ਹੋਏ ਆ। ਹਾਂ, ਓ ਓ ਓ ਓ ਓ ਓ ਲਓ ਜੀ, ਬਾਹਲੀ ਜ਼ਿਆਦਾ ਭੀੜ ਆ। ਆਹ ਦੇਖੋ ਜੀ ਪੁਤਲਾ। ਮੌਸਮ ਥੋੜ੍ਹਾ ਵਧੀਆ ਹੋ ਗਿਆ ਇੱਥੇ। ਜਿੱਦਾਂ ਯੂਕੇ ਦੇ ਵਿੱਚ ਵੀ ਜਿੱਦਾਂ ਟੈਂਪਰੇਚਰ ਮੰਨ ਲਓ ਤੀਹ ਆ, ਤਾਂ ਕੰਪੈਰੀਜ਼ਨ ਕਰ ਲਓ ਇੰਡੀਆ ਦੇ ਪੰਤਾਲੀ ਦੇ ਪੰਜਾਹ ਦੇ ਲਾਗੇ ਛਾਗੇ ਦਾ ਫੀਲ ਹੁੰਦਾ ਬੰਦੇ ਨੂੰ। ਬਹੁਤ ਜ਼ਿਆਦਾ ਇੱਥੇ ਜਿਹੜੀ ਆ ਗਰਮੀ ਫੀਲ ਹੁੰਦੀ ਆ, ਧੁੱਪ ਜਿਹੜੀ ਆ ਉਹ ਇੱਦਾਂ ਲੱਗਦਾ ਜਿੱਦਾਂ ਸਾਨੂੰ ਖਾ ਰਹੀ ਹੁੰਦੀ ਆ, ਉਹ ਇੰਝ ਇੱਦਾਂ ਲੱਗਦਾ ਪੂਰਾ। ਹੋਰ ਵੀ ਮੇਰੀਆਂ ਵੀਡੀਓਜ਼ ਕਾਫੀ ਆ YouTube 'ਤੇ, ਜਿਹੜੇ ਨਵੇਂ ਆ ਉਹ ਦੇਖ ਸਕਦੇ ਆ, ਤੇ ਕਾਫੀ ਯੂਕੇ ਦੀਆਂ ਹੋਰ ਵੀ ਵੀਡੀਓਜ਼ ਕਾਫੀ ਰਿਲੇਟਡ ਆਉਣੀਆਂ। ਇਹ CANARY WHARF ਮੇਰਾ ਕਾਫੀ ਟਾਈਮ ਦਾ ਪਲਾਨ ਸੀਗਾ ਆਉਣ ਦਾ, ਆ ਨਹੀਂ ਸੀ ਹੋਇਆ। ਹੁਣ ਟਾਈਮ ਲਿਆ ਕੇ ਮੌਸਮ ਦਾ ਵੀ ਦੇਖਣਾ ਪੈਂਦਾ, ਕਈ ਵਾਰ ਮੀਂਹ ਮੂੰਹ ਬਹੁਤ ਪੈਂਦੇ ਆ। ਤੇ ਇੱਦਾਂ ਕਿ CANARY WHARF ਜਿਹੜਾ ਇਹ ਰਿਚ ਏਰੀਆ ਆ, ਬਹੁਤ ਜ਼ਿਆਦਾ ਬਿਲਡਿੰਗਸ ਵਗੈਰਾ ਹੱਦ ਤੋਂ ਵੱਧ ਇੱਥੇ ਹੈਗੀਆਂ ਆ, ਕਾਫੀ ਉੱਚੀਆਂ ਅਤੇ ਕਾਫੀ ਜ਼ਿਆਦਾ ਬਿਲਡਿੰਗਸ ਨੇ, ਅਤੇ ਕਾਫੀ ਮਨੋਰੰਜਨ ਦੇ ਸਾਧਨ ਇੱਥੇ ਬਥੇਰੇ ਆ, ਅਤੇ ਤੁਸੀਂ ਆ ਸਕਦੇ ਆ ਇੱਥੇ ਦੇਖਣੇ ਨੂੰ ਕਾਫੀ ਕੁਛ ਹੈ।
ਤਾਂ ਠੀਕ ਆ ਜੀ, ਇਹ ਸੀ ਅੱਜ ਦਾ ਬਲੌਗ ਤੇ ਹੋਪਫੁਲੀ ਕਿ ਤੁਹਾਨੂੰ ਵਧੀਆ ਲੱਗਾ ਹੋਵੇਗਾ। ਫਿਰ ਰਾਤ ਦਾ ਵਿਊ ਤਾਂ ਮੈਂ ਲੇਟ ਪਾਉਂਗਾ, ਫਿਰ ਕਦੇ ਸਹੀ ਰਾਤ ਦਾ ਵਿਊ ਤੁਸੀਂ ਸਾਰਾ ਦੇਖ ਲਿਓ। ਕਾਰ ਦਾ ਵੀ ਤੁਹਾਨੂੰ ਦਿਖਾਤਾ ਸਾਰਾ। ਤੇ ਇੱਥੇ ਜਿਹੜਾ ਫੂਡ ਆ ਥੋੜ੍ਹਾ ਐਕਸਪੈਂਸਿਵ ਆ, ਪੰਦਰਾਂ ਵੀਹ ਦਸ ਇੱਦਾਂ ਪਾਉਂਡ ਦੀ ਆ ਚੀਜ਼, ਤੇ ਬਾਕੀ ਐਕਸਪੈਂਸਿਵ ਆ ਫੂਡ ਇੱਥੇ। ਬਾਕੀ ਠੀਕ ਆ, ਘੁੰਮਣੇ ਨੂੰ ਟੂਰਿਸਟ ਪਲੇਸ ਆ ਇਸ ਕਰਕੇ ਜ਼ਿਆਦਾ। ਤੇ ਆ ਜਿਹੜਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਸ਼ਿਪ ਆ, ਪੱਕਾ ਇੱਦਾਂ ਹੀ ਬੰਨਿਆ ਹੋਇਆ ਇੱਥੇ, ਰੈਸਟੋਰੈਂਟ ਇੱਕ ਬਣਾ ਦਿੱਤਾ ਇਹਨੂੰ ਖਾਣ ਪੀਣ ਵਾਲਾ। ਤੇ ਹੋਪਫੁਲੀ ਕਿ ਤੁਹਾਨੂੰ ਇਹ ਸਾਰਾ ਵਲੌਗ ਵਧੀਆ ਲੱਗਿਆ ਹੋਊਗਾ। ਤਾਂ ਜੇ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਇਹ ਹੈ ਇੱਥੇ ਦਾ CANARY WHARF ਦਾ ਵਿਊ ਜਿਹੜਾ ਤੁਸੀਂ ਇਸ ਵਲੌਗ ਦੇ ਵਿੱਚ ਦੇਖਿਆ। ਤਾਂ ਠੀਕ ਆ ਜੀ, ਮਿਲਦੇ ਆ ਨੈਕਸਟ ਵੀਡੀਓ ਤੇ ਇੱਕ ਨਵੇਂ ਵਲੌਗ ਦੇ ਨਾਲ।